ਨਹੀਂ, ਫੁੱਲ ਸਮਰਥਨ ਜੀ, ਪੂਰੇ ਪੰਥ ਦਾ ਸਮਰਥਨ ਹੈ ਜੀ। ਉਹ ਕੌਮ ਦਾ ਯੋਧਾ ਹੈ ਤੇ ਹੁਣ ਕੌਮ ਦਾ ਫਰਜ਼ ਬਣਦਾ ਕਿ ਉਹਦੇ ਨਾਲ ਖੜੇ ਤੇ ਉਹਨੂੰ ਮਾਣ ਦਵੇ ਕਿ ਉਹਨੇ ਜਿਹੜਾ ਯੋਧੇ ਨੇ ਆਪਣੀ ਕੌਮ ਦੀ ਖਾਤਰ ਆਪਣੇ ਛੋਟੇ ਛੋਟੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਹੈਂ, ਉਹ ਰੱਬ ਦੇ ਆਸਰੇ ਛੱਡ ਕੇ ਤੁਹਾਡੇ ਲਈ ਕੁਰਬਾਨੀ ਕੀਤੀ। ਇਸ ਕਰਕੇ ਹੁਣ ਸਾਨੂੰ ਵੀ ਸਾਰੇ ਆਪਣੇ ਜੋ ਹੋਰ ਗਿਲੇ ਸ਼ਿਕਵੇ, ਹੋਰ ਜੋ ਵੀ ਕੁਛ ਆ, ਸਾਰੀਆਂ ਆਪਣੀਆਂ ਲੋਭ ਲਾਲਸਾ ਪਿੱਛੇ ਛੱਡ ਕੇ ਇਹ ਪੰਥ ਦਾ ਸਾਥ ਇਹ ਆ ਅਣਖ ਦਾ ਜੀ।
ਪੰਥ ਤੇ ਸਿੱਖਾਂ ਦੀ ਅਣਖ ਦਾ ਸਵਾਲ ਹੈ।
ਪਰ ਬਾਕੀ ਇੱਥੋਂ ਦੇ ਲੋਕ ਬੜੇ ਪਹਿਲਾਂ ਹੀ ਬਹਾਦਰ ਆ। ਇਹਨਾਂ ਨੇ ਪਹਿਲਾਂ ਵੀ ਬੜੀ ਵਾਰਾਂ ਜਦੋਂ ਪੰਥ ਤੇ ਕੋਈ ਇਹੋ ਜਿਹੀ ਭੀੜ ਬਣੀ, ਉਹਨਾਂ ਨੇ ਬੜਾ ਮਾਣ ਦੇ ਕੇ ਮਾਨ ਸਾਹਿਬ ਨੂੰ, ਮੋਹਨ ਸਿੰਘ ਤੋੜ ਸਾਹਿਬ ਨੂੰ, ਅੰਮ੍ਰਿਤਪਾਲ ਨੂੰ ਇਹ ਲੋਕਾਂ ਨੇ ਦੱਸਿਆ ਕਿ ਅਸੀਂ ਜੀਂਦੇ ਹਾਂ ਜੇ ਜਾਗਦੇ ਹਾਂ। ਇਸ ਕਰਕੇ ਹੁਣ ਫਿਰ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਤਾਦਾਦ 'ਚ, ਜਿੱਦਾਂ ਅੱਜ ਪਹਿਲੇ ਦਿਨ ਤੋਂ ਹੀ ਐਡਾ ਵੱਡਾ ਸਮਰਥਨ ਜਿਹੜਾ ਜੁੜ ਰਿਹਾ, ਉਹ ਲੱਗਦਾ ਕਿ ਇੱਕ ਬਹੁਤ ਇਤਿਹਾਸਕ ਜਿੱਤ ਹੋਊਗੀ ਜੀ।
ਆਖਰੀ ਸਵਾਲ ਹੈ ਜੀ, ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਉਹ ਵੀ ਕਹਿੰਦੇ ਅਸੀਂ ਵੀ ਪੰਥਕ ਹਾਂ, ਵੀ ਮੈਂ ਇੱਕ ਧਰਮੀ ਫੌਜੀ ਦੀ ਧਰਮ ਸੁਪਤਨੀ ਆ, ਵੀ ਜਿਨ੍ਹਾਂ ਨੇ ਅਕਾਲ ਤਖਤ ਤੇ ਅਟੈਕ ਹੋਇਆ ਸੀ ਤੇ ਉਦੋਂ ਨੌਕਰੀ ਠੋਕਰ ਮਾਰੀ ਸੀ।
ਦੇਖੋ, ਗੱਲ ਪਤਾ ਕੀ ਜੇ, ਜਿਹੜੇ ਧਰਮੀ ਫੌਜੀ ਉਹ ਸਾਡੇ ਸਤਿਕਾਰਯੋਗ ਨੇ, ਉਹ ਅੱਜ ਵੀ ਇਹ ਤੇ ਕੱਲ ਨੂੰ ਵੀ ਰਹਿਣਗੇ।
ਕੀ ਬਾਤ ਹੈ।
ਪਰ ਜਿਹੜਾ ਉਹਨਾਂ ਨੇ ਡਿਸੀਜਨ ਲਿੱਤਾ ਨਾ, ਉਹ ਗਲਤ ਲਿੱਤਾ ਬਸ ਉਹਨਾਂ ਨੇ, ਉਹ ਨਹੀਂ ਲੈਣਾ ਚਾਹੀਦਾ ਸੀ।
ਪਾਰਟੀ ਵਾਲਾ?
ਹਾਂ ਬਿਲਕੁਲ ਜੀ, ਉਹ ਨਹੀਂ ਲੈਣਾ ਚਾਹੀਦਾ ਸੀ। ਉਹ ਅੱਜ ਵੀ ਸਤਿਕਾਰਯੋਗ ਹੈ। ਮੈਂ ਉਹਨਾਂ ਦੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਜੀ, ਮੈਂ ਉਹਨਾਂ ਦੇ ਜੋੜੇ ਝਾੜਦਾ ਜੀ ਉਹ ਪਰਿਵਾਰ ਦੇ। ਹੋਰ ਦੱਸੋ।